ਰਾਤ ਦੇ ਗਿਆਰਾਂ ਵੱਜ ਗਏ ਸੀ। ਮੈਂ ਆਪਣੀ ਘਰ ਵਾਲੇ ਨੂੰ ਉਡੀਕ ਰਹੀ ਸੀ। ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆ ਰਹੀ ਸੀ, ਕਿਉਂਕਿ ਅੱਜ ਸਵੇਰੇ ਮੇਰੇ ਘਰ ਵਾਲੇ ਨੇ ਮੇਰੇ ਨਾਲ ਲੜਾਈ ਕੀਤੀ। ਇੱਕ ਛੋਟੀ ਜਿਹੀ ਗੱਲ ਉੱਤੇ ਮੈਨੂੰ ਇੰਨਾ ਗੁੱਸਾ ਆ ਗਿਆ ਕਿ ਮੈਂ ਉਸ ਨੂੰ ਪਤਾ ਨਹੀਂ ਕੀ ਕੁਝ ਕਹਿ ਦਿੱਤਾ। ਸ਼ਾਇਦ ਉਸ ਨੂੰ ਮੇਰੀ ਗੱਲ ਬੁਰੀ ਲੱਗੀ। ਮੈਨੂੰ ਇੰਨਾ ਨਹੀਂ ਬੋਲਣਾ ਚਾਹੀਦਾ ਸੀ। ਇਸ ਕਰਕੇ ਹੁਣ ਮੈਨੂੰ ਬੇਚੈਨੀ ਹੋ ਰਹੀ ਸੀ। ਮੈਂ ਉਡੀਕ ਰਹੀ ਸੀ ਅਤੇ ਮੇਰਾ ਦਿਲ ਬੈਠਿਆ ਜਾ ਰਿਹਾ ਸੀ। ਮੈਂ ਦਿਲ ਵਿੱਚ ਸੋਚ ਰਹੀ ਸੀ ਕਿ ਸ਼ਾਇਦ ਰਾਜ ਦਾ ਗੁੱਸਾ ਠੰਡਾ ਹੋ ਗਿਆ ਹੋਣਾ, ਜਦੋਂ ਆਉਣਗੇ ਤਾਂ ਦੋਨੋਂ ਸੁਲ੍ਹਾ ਕਰ ਲਵਾਂਗੇ। ਪਰ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਦੇ ਨਾਲ ਹੀ ਮੇਰੇ ਦਿਲ ਦੇ ਟੁਕੜੇ-ਟੁਕੜੇ ਹੋ ਗਏ ਸੀ। ਉਹ ਘਰ ਵਿੱਚ ਆਇਆ ਤੇ ਬਿਨਾਂ ਕੁਝ ਕਹੇ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਉਸ ਵੱਲ ਵੇਖਦੀ ਰਹਿ ਗਈ। ਉਸ ਨੇ ਇੱਕ ਵਾਰ ਵੀ ਮੇਰੇ ਵੱਲ ਨਹੀਂ ਦੇਖਿਆ ਤੇ ਨਾ ਹੀ ਉਸ ਦੀਆਂ ਅੱਖਾਂ ਵਿੱਚ ਮੇਰੇ ਲਈ ਕੋਈ ਪਿਆਰ ਸੀ ਤੇ ਨਾ ਹੀ ਕੋਈ ਤੜਫ। ਹੁਣ ਉਹ ਬਿਲਕੁਲ ਸ਼ਾਂਤ ਸੀ ਅਤੇ ਮੈਨੂੰ ਬਹੁਤ ਮਹਿਸੂਸ ਹੋ ਰਿਹਾ ਸੀ ਤੇ ਮੈਂ ਉਸ ਤੋਂ ਬਿਨਾਂ ਔਖਾ ਮਹਿਸੂਸ ਕਰ ਰਹੀ ਸੀ। ਮੈਂ ਆਪਣੇ ਆਪ 'ਤੇ ਕਾਬੂ ਕੀਤਾ, ਸੋਚਿਆ ਕਿ ਸ਼ਾਇਦ ਉਸ ਦਾ ਗੁੱਸਾ ਹਾਲੇ ਠੰਡਾ ਨਹੀਂ ਹੋਇਆ। ਮੈਂ ਦੇਖਿਆ ਕਿ ਉਹ ਚੁੱਪ ਕਰਕੇ ਆਪਣੇ ਕੱਪੜੇ ਬਦਲ ਰਿਹਾ ਸੀ ਅਤੇ ਫਿਰ ਉਸ ਨੇ ਇੱਕ ਪਾਸੇ ਮੂੰਹ ਕਰ ਲਿਆ ਤੇ ਸੌਂ ਗਿਆ। ਪਰ ਮੈਂ ਨੀਂਦ ਤੋਂ ਬਿਨਾਂ ਤੜਫ ਰਹੀ ਸੀ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ। ਸਾਡੇ ਵਿੱਚ ਨਾਰਾਜ਼ਗੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਉਸ ਰਾਤ ਉਸ ਨੇ ਮੇਰੇ ਦੂਸਰੇ ਪਾਸੇ ਮੂੰਹ ਕਰ ਲਿਆ ਸੀ ਤੇ ਮੇਰੇ ਵੱਲ ਪਿੱਠ ਕਰ ਲਈ। ਇੱਕ ਵਾਰ ਵੀ ਮੈਨੂੰ ਨਹੀਂ ਵੇਖਿਆ ਸੀ। ਮੈਨੂੰ ਬਹੁਤ ਬੁਰਾ ਲੱਗ ਰਿਹਾ ਸੀ, ਪਰ ਮੈਂ ਕਰ ਵੀ ਕੀ ਸਕਦੀ ਸੀ। ਫਿਰ ਸੋਚਿਆ ਕਿ ਹਾਲੇ ਉਸ ਨੂੰ ਗੁੱਸਾ ਹੈ, ਇਸ ਲਈ ਉਹ ਇੱਦਾਂ ਕਰ ਰਹੇ ਨੇ ਅਤੇ ਮੈਂ ਚੁੱਪ ਕਰ ਗਈ। ਸੋਚਿਆ ਕਿ ਕਿਸੇ ਦਿਨ ਤਾਂ ਠੀਕ ਹੋ ਹੀ ਜਾਣਗੇ, ਚਲੋ ਸਵੇਰ ਤੱਕ ਇਹਨਾਂ ਦਾ ਗੁੱਸਾ ਸ਼ਾਂਤ ਹੋ ਜਾਣਾ। ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ। ਮੈਂ ਸਭ ਕੁਝ ਭੁੱਲ ਗਈ ਸੀ। ਮੈਂ ਰਸੋਈ ਵਿੱਚ ਜਾ ਕੇ ਨਾਸ਼ਤਾ ਬਣਾਉਣ ਲੱਗੀ ਤੇ ਆਪਣੇ ਬੱਚੇ ਨੂੰ ਵੇਖਿਆ, ਉਹ ਵੀ ਸੁੱਤਾ ਪਿਆ ਸੀ। ਸਭ ਕੁਝ ਰੋਜ਼ ਵਾਂਗ ਚੱਲ ਰਿਹਾ ਸੀ, ਪਰ ਕਿਤੇ ਨਾ ਕਿਤੇ ਦਿਲ ਵਿੱਚ ਇੱਕ ਦਰਦ ਸੀ। ਸ਼ਾਮ ਹੁੰਦੇ ਹੀ ਮੈਂ ਫੇਰ ਉਡੀਕਣ ਲੱਗੀ ਕਿ ਸ਼ਾਇਦ ਉਹ ਅੱਜ ਮੇਰੇ ਨੇੜੇ ਆਵੇ ਤੇ ਮੈਨੂੰ ਆਪਣੇ ਗਲ ਨਾਲ ਲਾ ਲਵੇ, ਮੇਰੇ ਨਾਲ ਪਿਆਰ ਨਾਲ ਗੱਲ ਕਰ ਲਵੇ। ਪਰ ਜਦੋਂ ਰਾਤ ਹੋਈ, ਮੈਂ ਵੇਖਿਆ ਕਿ ਉਸ ਨੇ ਫੇਰ ਮੇਰੇ ਤੋਂ ਦੂਜੇ ਪਾਸੇ ਮੂੰਹ ਕਰ ਲਿਆ ਸੀ। ਹੁਣ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਪਿਛਲੇ ਇੱਕ ਹਫ਼ਤੇ ਤੋਂ ਇਹੀ ਸਭ ਕੁਝ ਚੱਲ ਰਿਹਾ ਸੀ। ਉਹ ਮੇਰੇ ਤੋਂ ਦੂਰ ਹੁੰਦੇ ਰਹੇ। ਜਦੋਂ ਵੀ ਮੈਂ ਨੇੜੇ ਜਾਣ ਦੀ ਕੋਸ਼ਿਸ਼ ਕਰਦੀ ਤਾਂ ਆਨੇ ਬਹਾਨੇ ਮੇਰੇ ਤੋਂ ਦੂਰ ਹੋ ਜਾਂਦੇ।
ਜੋ ਕਿ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਨਾ ਹੀ ਮੇਰੀ ਗੱਲ ਦਾ ਜਵਾਬ ਦਿੰਦੇ। ਇੱਦਾਂ ਹੀ ਇੱਕ ਮਹੀਨਾ ਬੀਤ ਗਿਆ। ਸਭ ਕੁਝ ਐਵੇਂ ਹੀ ਚੱਲ ਰਿਹਾ ਸੀ। ਹੁਣ ਮੈਂ ਬਹੁਤ ਉਦਾਸ ਰਹਿੰਦੀ। ਕਈ ਵਾਰੀ ਤਾਂ ਇਹ ਸੋਚਦੀ ਕਿ ਰਾਜ ਨਾਲ ਗੱਲ ਕਰਾਂ, ਪਰ ਉਹ ਹਰ ਵਾਰ ਮੇਰੇ ਤੋਂ ਪਾਸਾ ਕਰ ਲੈਂਦੇ। ਮੈਂ ਗੱਲ ਵੀ ਕਿੱਦਾਂ ਕਰਦੀ? ਮੈਂ ਹਰ ਕੋਸ਼ਿਸ਼ ਕੀਤੀ ਕਿ ਉਸ ਨੂੰ ਮਨਾ ਲਵਾਂ। ਕਦੀ ਉਸ ਦੀ ਪਸੰਦ ਦੇ ਕੱਪੜੇ ਪਾਉਂਦੀ, ਕਦੀ ਉਸ ਦੀ ਪਸੰਦ ਦੀਆਂ ਗੱਲਾਂ ਕਰਦੀ, ਪਰ ਉਸ ਉੱਤੇ ਕੋਈ ਅਸਰ ਨਹੀਂ ਹੁੰਦਾ ਸੀ ਤੇ ਨਾ ਹੀ ਉਹ ਮੇਰੀ ਕਿਸੇ ਗੱਲ ਦਾ ਜਵਾਬ ਦਿੰਦਾ। ਜਦੋਂ ਮੈਂ ਆਪਣੀ ਸਹੇਲੀ ਨਾਲ ਗੱਲ ਕੀਤੀ, ਉਸ ਨੇ ਮੈਨੂੰ ਜੋ ਦੱਸਿਆ ਮੈਂ ਉਹ ਵੀ ਕੀਤਾ, ਪਰ ਉਸ ਉੱਤੇ ਕੋਈ ਅਸਰ ਨਹੀਂ ਹੋਇਆ ਸੀ। ਹੁਣ ਮੈਨੂੰ ਲੱਗਦਾ ਸੀ ਕਿ ਉਸ ਨੂੰ ਮੇਰੇ ਨਾਲ ਪਿਆਰ ਨਹੀਂ ਤੇ ਉਹ ਸਿਰਫ ਦੁਨੀਆ ਲਈ ਮੇਰੇ ਨਾਲ ਰਹਿ ਰਿਹਾ ਹੈ ਤੇ ਨਾ ਹੀ ਮੈਨੂੰ ਪਸੰਦ ਕਰਦਾ। ਹੁਣ ਉਹ ਹਮੇਸ਼ਾ ਚੁੱਪਚਾਪ ਰਹਿੰਦਾ, ਜਿੱਦਾਂ ਮੇਰੇ ਨਾਲ ਉਸ ਦਾ ਕੋਈ ਰਿਸ਼ਤਾ ਹੀ ਨਾ ਹੋਵੇ। ਇੱਕ ਦਿਨ ਅਸੀਂ ਕਿਤੇ ਬਾਹਰ ਗਏ ਸੀ। ਅਚਾਨਕ ਮੌਸਮ ਖਰਾਬ ਹੋ ਗਿਆ ਅਤੇ ਬਹੁਤ ਤੇਜ਼ ਮੀਂਹ ਸ਼ੁਰੂ ਹੋ ਗਿਆ ਸੀ। ਜਿੱਥੇ ਅਸੀਂ ਰੁਕੇ ਉੱਥੇ ਜ਼ਿਆਦਾ ਬੰਦੋਬਸਤ ਨਹੀਂ ਸੀ। ਸਾਨੂੰ ਬਹੁਤ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਸੀ। ਅਸੀਂ ਕਮਰੇ ਦੇ ਵਿੱਚ ਸੀ। ਠੰਡ ਹੋਣ ਕਰਕੇ ਮੇਰਾ ਘਰ ਵਾਲਾ ਕੰਬ ਰਿਹਾ ਸੀ। ਮੈਂ ਉਸ ਨੂੰ ਆਪਣੇ ਹੱਥਾਂ ਦੇ ਵਿੱਚ ਹੱਥ ਦਿੱਤੇ ਤੇ ਗਰਮੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਠੰਡ ਘਟ ਨਹੀਂ ਰਹੀ ਸੀ। ਇੱਦਾਂ ਹੀ ਰਾਤ ਹੋ ਗਈ, ਪਰ ਮੇਰਾ ਘਰ ਵਾਲਾ ਕੰਬ ਰਿਹਾ ਸੀ। ਮੈਂ ਉਸ ਨਾਲ ਕੀ ਕਰਦੀ? ਉੱਥੇ ਬਿਲਕੁਲ ਵੀ ਕੋਈ ਕੱਪੜਾ ਵੀ ਨਹੀਂ ਸੀ। ਇਸ ਤਰ੍ਹਾਂ ਤਾਂ ਘਰ ਜਾਣਾ ਮੁਸ਼ਕਲ ਹੋ ਰਿਹਾ ਸੀ ਤੇ ਹੋਰ ਕੋਈ ਸਾਧਨ ਵੀ ਨਹੀਂ ਸੀ। ਉਸ ਦੀ ਤਬੀਅਤ ਲਗਾਤਾਰ ਖਰਾਬ ਹੋ ਰਹੀ ਸੀ। ਮੈਂ ਆਪਣੇ ਸਰੀਰ ਦੀ ਗਰਮੀ ਦੇਣ ਦੀ ਕੋਸ਼ਿਸ਼ ਕੀਤੀ। ਰਾਤ ਬਹੁਤ ਠੰਡੀ ਸੀ। ਮੈਂ ਉਸ ਨੂੰ ਘੁੱਟ ਕੇ ਫੜ ਲਿਆ ਤਾਂ ਕਿ ਸਾਡੇ ਸਰੀਰ 'ਤੇ ਹੀ ਉਸ ਨੂੰ ਗਰਮੀ ਬਚਾ ਸਕੇ। ਰਾਜ ਲਈ ਵੀ ਇਹ ਸਭ ਕੁਝ ਔਖਾ ਸੀ। ਉਸ ਨੇ ਮੈਨੂੰ ਆਪਣੇ ਗਲ ਲਾ ਲਿਆ। ਉਸ ਠੰਡੀ ਰਾਤ ਵਿੱਚ ਅਸੀਂ ਇੱਕ ਦੂਜੇ ਦੇ ਨੇੜੇ ਆਏ ਤੇ ਸਾਡੀਆਂ ਦੂਰੀਆਂ ਦੂਰ ਹੋ ਗਈਆਂ ਅਤੇ ਫਿਰ ਨਵੀਂ ਸ਼ੁਰੂਆਤ ਹੋਈ। ਅਸੀਂ ਦੋਨੋਂ ਬਹੁਤ ਖੁਸ਼ ਸੀ ਤੇ ਹੁਣ ਮੀਂਹ ਬੰਦ ਹੋ ਗਿਆ ਸੀ। ਅਗਲੀ ਸਵੇਰ ਜਦੋਂ ਅਸੀਂ ਸੁੱਤੇ ਉੱਠੇ ਤਾਂ ਰਾਜ ਨੇ ਕਿਹਾ ਕਿ ਜੇ ਤੂੰ ਕੱਲ੍ਹ ਰਾਤ ਆਪਣਾ ਫਰਜ਼ ਨਾ ਨਿਭਾਇਆ ਹੁੰਦਾ ਤਾਂ ਸ਼ਾਇਦ ਆਪਾਂ ਠੰਡ ਵਿੱਚ ਮਰ ਜਾਂਦੇ ਤੇ ਤੂੰ ਮੇਰੀ ਜਾਨ ਬਚਾਈ ਹੈ, ਇਸ ਲਈ ਮੈਨੂੰ ਮਾਫ਼ ਕਰ ਦੇ। ਉਹ ਮੇਰੇ ਤੋਂ ਮਾਫ਼ੀ ਮੰਗ ਰਿਹਾ ਸੀ ਤੇ ਉਸਨੇ ਕਿਹਾ ਕਿ ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਤੈਨੂੰ ਆਪਣੇ ਆਪ ਦੇ ਨੇੜੇ ਨਹੀਂ ਆਉਣ ਰੱਖਿਆ ਤੇ ਦੂਰ ਰੱਖਿਆ ਤੇ ਤੇਰਾ ਹੱਕ ਵੀ ਤੈਨੂੰ ਨਹੀਂ ਦਿੱਤਾ। ਮੇਰਾ ਵਰਤਾਅ ਬਿਲਕੁਲ ਵੀ ਸਹੀ ਨਹੀਂ ਸੀ। ਰਾਜ ਦੀਆਂ ਅੱਖਾਂ ਦੇ ਵਿੱਚ ਪਛਤਾਵੇ ਦੇ ਹੰਝੂ ਸੀ। ਮੈਂ ਪਿਆਰ ਦੇ ਨਾਲ ਉਸ ਦੇ ਹੱਥ ਉੱਤੇ ਹੱਥ ਰੱਖਿਆ ਅਤੇ ਕਿਹਾ ਕਿ ਮੇਰੇ ਦਿਲ ਵਿੱਚ ਹਮੇਸ਼ਾ ਤੁਹਾਡੇ ਲਈ ਪਿਆਰ ਹੈ, ਕੋਈ ਗੁੱਸਾ ਨਹੀਂ, ਇਸ ਲਈ ਤੁਸੀਂ ਮੈਨੂੰ ਵੀ ਮਾਫ਼ ਕਰ ਦਿਓ। ਮੇਰੇ ਲਈ ਸਭ ਤੋਂ ਜ਼ਰੂਰੀ ਤੁਸੀਂ ਹੋ। ਰਾਜ ਨੇ ਮੈਨੂੰ ਗਲ ਲਾਇਆ ਤੇ ਮੈਨੂੰ ਘੁੱਟ ਕੇ ਫੜ ਲਿਆ, ਜਿੱਦਾਂ ਸਾਰੀਆਂ ਦੂਰੀਆਂ ਤੇ ਭੁਲੇਖੇ ਦੂਰ ਹੋ ਗਏ ਹੋਣ ਅਤੇ ਅੱਜ ਖਤਮ ਵੀ ਹੋ ਗਏ। ਅਸੀਂ ਖੁਸ਼ੀ-ਖੁਸ਼ੀ ਆਪਣੇ ਘਰ ਆ ਗਏ ਸੀ।
ਦੋਸਤੋ, ਪਤੀ ਪਤਨੀ ਦਾ ਰਿਸ਼ਤਾ ਇੱਕ ਵਿਸ਼ਵਾਸ ਉੱਤੇ ਟਿਕਿਆ ਹੁੰਦਾ ਹੈ ਤੇ ਇਹ ਰਿਸ਼ਤਾ ਸਭ ਤੋਂ ਪਿਆਰਾ ਹੁੰਦਾ ਹੈ। ਇਸ ਰਿਸ਼ਤੇ ਵਿੱਚ ਹਮੇਸ਼ਾ ਵਿਸ਼ਵਾਸ ਤੇ ਪਿਆਰ ਬਣਿਆ ਜ਼ਰੂਰੀ ਹੈ। ਇਸ ਲਈ ਆਪਣੇ ਜੀਵਨ ਸਾਥੀ ਦਾ ਹਮੇਸ਼ਾ ਸਾਥ ਦਿਓ। ਨਿੱਕੀਆਂ ਨਿੱਕੀਆਂ ਗੱਲਾਂ ਤੇ ਹਾਲਾਤਾਂ ਦੇ ਵਿੱਚ ਉਸ ਤੋਂ ਦੂਰ ਨਾ ਹੋ, ਉਸ ਨਾਲ ਹਮੇਸ਼ਾ ਹਰ ਹਾਲਤ ਵਿੱਚ ਖੜ੍ਹੇ ਰਹੋ। ਇਸ ਦੇ ਨਾਲ ਹੀ ਤੁਹਾਡਾ ਰਿਸ਼ਤਾ ਮਜ਼ਬੂਤ ਹੁੰਦਾ ਹੈ। ਕਿਸੇ ਵੀ ਮੁਸ਼ਕਲ ਘੜੀ ਵਿੱਚ ਇੱਕ ਦੂਜੇ ਨੂੰ ਕਦੇ ਨਾ ਛੱਡੋ, ਕਿਉਂਕਿ ਇਹੀ ਜੀਵਨ ਸਾਥੀ ਦਾ ਫਰਜ਼ ਹੈ। ਹਮੇਸ਼ਾ ਖੁਸ਼ ਰਹੋ ਤੇ ਆਬਾਦ ਰਹੋ ਤੇ ਆਪਣੇ ਰਿਸ਼ਤਿਆਂ ਦੀ ਕਦਰ ਕਰੋ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।